Hello hello.
Hello.
ਹਾਂਜੀ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਟਿੱਬੇ ਤੋਂ ਬੋਲਦੇ ਤੁਸੀਂ?
ਕਟਾਣਾ ਸਾਹਿਬ ਤੋਂ ਬੋਲਦੇ ਜੀ।
ਅੱਛਾ ਅੱਛਾ, ਕਟਾਣਾ ਸਾਹਿਬ ਤੋਂ, ਠੀਕ ਆ ਠੀਕ ਆ ਜੀ।
ਹਾਂਜੀ।
ਤੇ ਮੈਂ ਵੀਰੇ ਆਪਣੇ ਹਲਕਾ ਪੈਲ ਤੋਂ ਗੱਲ ਕਰ ਰਿਹਾ ਸੀ, ਮਨਦੀਪ ਸਿੰਘ।
ਹਾਂਜੀ।
ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਇੰਚਾਰਜ ਆ ਮੈਂ।
ਹਾਂਜੀ।
ਹਾਂ, ਇੱਕ ਆਹ ਤੁਹਾਡੀ ਆਹ ਪੋਸਟ ਜੀ ਹੋਈ ਆ ਵਾਇਰਲ, ਆਹ ਅਸਲੀਅਤ ਆ ਜੀ ਗੱਲ, ਇਹ ਸੱਚੀ ਆ ਬਿਲਕੁਲ?
ਵੀਰੇ ਹੰਡਰਡ ਪਰਸੈਂਟ ਸੱਚੀ ਆ, ਜਿਹੜੇ ਮਰਜ਼ੀ ਗੁਰਦੁਆਰੇ ਚੜਵਾ ਕੇ ਕਹਿ ਦੀ, ਸਾਰੇ ਬੰਦਿਆਂ ਨੇ ਜਿੰਨੇ ਸਾਨ ਨੇ ਸਾਰੇ ਹੀ ਕਹਿਣਗੇ।
ਓਕੇ, ਠੀਕ ਆ ਜੀ। ਉਹੀ ਅਸੀਂ ਹੈਰਾਨ ਰਹਿ ਗਏ ਚੀਜ਼ਾਂ ਦੇਖ ਕੇ। ਦੇਖੋ ਜੀ, ਚਲੋ ਅਸੀਂ ਨਾ ਮਤਲਬ
ਬਾਈ ਜੀ ਪੱਚੀ ਲੱਖ ਰੁਪਇਆ ਮੇਰੇ ਤੋਂ ਲੈ ਕੇ ਨਾ, ਕੱਲ ਵੀ ਕਹਿੰਦਾ ਕਹਿੰਦਾ ਤੇਰੀ ਤੂੰ ਆ ਕੇ ਪਿੰਡ ਚ ਵੜ।
ਹਾਂਜੀ। ਕਹਿੰਦਾ ਸੀ ਕੌਣ ਕਹਿੰਦਾ ਸੀ ਇਹ?
ਗਿਆਸਪੁਰਾ।
ਅੱਛਾ, ਤੁਹਾਨੂੰ ਇਹ ਫੋਨ ਤੇ ਕਹੀ ਆ ਗੱਲ ਜਾਂ ਫੇਸ ਟੂ ਫੇਸ?
ਮੈਨੂੰ ਸੁਨੇਹਾ ਭੇਜਦਾ, ਮੇਰੇ ਪਿੰਡ ਦਾ ਬੰਦਾ ਸੀ ਘੇਰਿਆ ਦਰਾਇਆ ਸੀ ਕਿ ਆ ਤੇਰੀ ਤੂੰ ਜਾ ਕੇ ਉੱਥੇ ਮਸ਼ੀਨਾਂ ਤੇ ਗਿਆਸਪੁਰੇ ਦੇ ਗੁੰਡੇ ਭੇਜਦਾ, ਤੂੰ ਸਾਡੇ ਨਾਲ ਸਿੱਧਾ ਹੀ ਟੱਕਰ ਲਾ।
ਬਿਲਕੁਲ ਜੀ ਬਿਲਕੁਲ।
ਹਾਂ।
ਨਹੀਂ ਦੇਖੋ, ਅਸੀਂ ਨਾ ਚਲੋ ਹੈਗੇ ਆ ਆਮ ਆਦਮੀ ਪਾਰਟੀ ਜੀ, ਚਲੋ ਵੋਟਾਂ ਹੋ ਸਕਦਾ ਤੁਸੀਂ ਵੀ ਪਾਈਆਂ ਹੋਣਗੀਆਂ।
ਵੀਰੇ ਅਸੀਂ ਤਾਂ ਸੌ ਮਹਾਰਾਜ ਦੀ ਲੱਗੇ ਗੁਰਦੁਆਰਾ ਕਟਾਣਾ ਸਾਹਿਬ ਦੀ।
ਬਿਲਕੁਲ, ਨਹੀਂ ਚਲੋ ਅਸੀਂ ਸਮਝਦੇ ਹਾਂ ਪਾਈਆਂ ਨੇ ਲੋਕਾਂ ਨੇ ਵੋਟਾਂ, ਅਸੀਂ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਪਾਈਆਂ ਨੇ।
ਹਾਂ, ਅਸੀਂ ਵੀ ਪਾਈ ਆ ਵੋਟ ਇਹਨੂੰ।
ਤੇ ਮਤਲਬ ਆਹ ਜੋ ਕੁਝ ਹੋ ਰਿਹਾ, ਚਲੋ ਇਹ ਨਾ ਉੱਪਰ ਹੁਣ ਬਦਨਾਮੀ ਤਾਂ ਦੇਖੋ ਜੀ ਸਰਕਾਰ ਦੀ ਹੋ ਰਹੀ ਆ ਨਾ, ਜੇ ਵਜ਼ੀਰ ਮਾੜੇ ਨੇ।
ਵੀਰੇ ਕਟਾਣਾ ਸਾਹਿਬ ਇਹਨੂੰ ਚੜਾ ਲਾ ਵੀ ਬਖਸ਼ੀਸ਼ ਤੋਂ ਤੂੰ ਪੱਚੀ ਲੱਖ ਰੁਪਇਆ ਨਹੀਂ ਲਿਆ।
ਅੱਛਾ ਜੀ, ਥੋਤੋਂ ਜਿਹੜੀ ਨਗਦ ਲੈ ਗਿਆ ਪੱਚੀ ਲੱਖ, ਇਹ ਆਪ ਲੈ ਗਿਆ ਫੜ ਕੇ ਜਾਂ ਡਰਾਈਵਰ ਨੇ ਫੜਿਆ?
ਮੇਰੀਆਂ ਮਸ਼ੀਨਾਂ ਫੜਾ ਕੇ ਇਹਨੇ ਅੱਠ ਬਾਰਾਂ ਗੱਡੀਆਂ ਇੱਕ ਮਸ਼ੀਨ ਤੇ ਪਹਿਲਾਂ ਪਰਚਾ ਕਰਾਇਆ।
ਹਾਂਜੀ।
ਫਿਰ ਕਿੱਲੇ ਦੇ ਹਿਸਾਬ ਨਾਲ ਇਹਨੇ ਡੇਢ ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲਏ।
ਹਾਂਜੀ।
ਉਸ ਤੋਂ ਬਾਅਦ ਫੇਰ ਮੇਰੀਆਂ ਪੰਜ ਗੱਡੀਆਂ ਮਸ਼ੀਨ ਚਕਾ ਲਈ।
ਹਾਂਜੀ।
ਫੇਰ ਛੇ ਲੱਖ ਰੁਪਇਆ ਲਿਆ।
ਅੱਛਾ ਜੀ।
ਤਾਂ ਮੇਰੀਆਂ ਗੱਡੀਆਂ ਛੁੱਟੇ ਦੀ ਮੈਂ ਭੈਣ ਗੜ ਕੇ ਛੱਡੂ ਹੁਣ।
ਹਾਂ, ਮਤਲਬ ਥੋਤੋਂ ਇਹ ਫਿਰ ਆਪ ਲਏ ਨੇ ਪੈਸੇ, ਤੁਸੀਂ ਖਾਤੇ ਖੂਤੇ 'ਚ ਪਾਏ ਪੈਸੇ ਇਹਦੇ?
ਵੀਰੇ ਨਿੱਕਾ ਇਹਦਾ ਡਰਾਈਵਰ ਤੇ ਸਾਡਾ ਪ੍ਰਧਾਨ ਮਰੀਕ ਨੱਤ।
ਅੱਛਾ ਜੀ।
ਮਰੀਕ ਨੱਤ ਪੈਸੇ ਲਿਜਾ ਕੇ ਦਿੰਦਾ ਇਹਨਾਂ ਨੂੰ ਜੀ।
ਓਕੇ ਓਕੇ, ਅਮਰੀਕ ਨਾਲ ਜਾਣੀ ਨਾ ਸੈਟਿੰਗ ਆ ਉਹਦੀ ਮਤਲਬ।
ਹਾਂਜੀ ਹਾਂਜੀ।
ਅੱਛਾ ਅੱਛਾ।
ਵੀਰੇ ਇਹ ਸੌ ਖਾ ਲੈਣ, ਚਾਹੇ ਸਾਡਾ ਗਲ ਵੜਦੇ ਹੋਏ ਗੁਰਦੁਆਰੇ ਸੌ ਖਾ ਲਵੇ ਵੀ ਪੈਸੇ ਨਹੀਂ ਲਏ।
ਉਹ ਨਹੀਂ, ਸਹੁੰ ਦਾ ਤਾਂ ਇੱਕਣਾ ਦੇਖੋ ਜੀ, ਸਹੁੰ ਦਾ ਨਾ ਜਿਵੇਂ ਕਹਿ ਦਈਏ ਵੀ ਇਹ ਖਾ ਵੀ ਲੈਣਗੇ।
ਮੈਂ ਕਿਹਾ ਖਾ ਹੀ ਨਹੀਂ ਸਕਦਾ।
ਤੁਹਾਨੂੰ ਮੈਂ ਇੱਕ ਮੋਟੀ ਮੋਟੀ ਗੱਲ ਦੱਸਦਾ, ਖਾ ਵੀ ਲੈਣਗੇ।
ਹਾਂ।
ਇਹਦਾ ਤਾਂ ਤੁਸੀਂ ਨਾ ਹੋਰ ਕਰਿਓ ਜੀ, ਠੀਕ ਆ, ਜੇ ਤੁਸੀਂ ਸਹੀ ਹੋ ਜਗ੍ਹਾ ਤੁਸੀਂ ਐਫੀਡੇਵਿਟ ਬਣਾ ਕੇ ਦੇਣ ਲਈ ਤਿਆਰ ਰਹੋ ਬਸ।
ਅਸੀਂ ਤਾਂ ਵੀਰੇ ਤਿਆਰ ਆ, ਅਸੀਂ ਤਾਂ ਅੱਜ ਮੁੱਖ ਮੰਤਰੀ ਨੂੰ ਬੁਲਾ ਲਿਆ, ਅਸੀਂ ਚੱਲੇ ਆ ਦੇਣ।
ਬਸ ਤੁਸੀਂ ਐਫੀਡੇਵਿਟ ਨੋਟਰੀ ਟੈਸਟ ਕਰਾ ਕੇ ਲਿਖਾ ਲਓ ਜੀ।
ਸਾਰਾ ਕੁਝ ਕਰਾਈ ਬੈਠੇ ਆ ਵੀਰੇ, ਸਾਡਾ ਇੱਕ ਡੇਢ ਵਜੇ ਦਾ ਟਾਈਮ ਆ, ਮੁੱਖ ਮੰਤਰੀ ਨੇ ਆਉਣਾ ਸਾਹਮਣੇ।
ਬਿਲਕੁਲ ਬਿਲਕੁਲ, ਹਾਂ ਜੀ ਹਾਂ, ਕਿਉਂਕਿ ਸਾਨੂੰ ਵੀ ਦੁੱਖ ਲੱਗਦਾ ਇਹ ਚੀਜ਼ਾਂ ਦਾ ਨਾ ਜੀ, ਮਤਲਬ ਜਦੋਂ ਆਪਣੀ ਪਾਰਟੀ ਦਾ ਬੰਦਾ ਇਦਾਂ ਕਰਦਾ ਤਕਲੀਫ ਹੁੰਦੀ ਆ ਸਾਨੂੰ ਵੀ।
ਵੀਰੇ ਮੈਂ ਤੈਨੂੰ ਕਸਮ ਦਵਾ ਕੇ ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ, ਅਸੀਂ ਘਰੋਂ ਸੋਨਾ ਵੇਚ ਕੇ ਪੈਸੇ ਦਿੱਤੇ ਨੇ ਬੰਦੇ ਨੂੰ, ਘਰੋਂ ਸੋਨਾ ਵੇਚ ਕੇ।
ਨਹੀਂ ਚਲੋ ਉਹ ਤਾਂ ਕੋਈ ਗੱਲ ਨਹੀਂ, ਪਤਾ ਹੀ ਹੁੰਦਾ ਬੰਦੇ ਦਾ। ਨਹੀਂ ਬਿਲਕੁਲ ਨਹੀਂ, ਸਾਨੂੰ ਪਤਾ ਹੀ ਕਰਦਾ, ਸਾਡੇ ਪਿੰਡੋਂ ਗ੍ਰਾਂਟ ਗਾਇਬ ਹੋ ਗਈ, ਖੁਦ ਸਾਨੂੰ ਰਾਹ ਨਹੀਂ ਦੇ ਰਿਹਾ ਇਹ।
ਠੀਕ ਆ। ਇਹ ਏਪੀ ਜੱਲਾ, ਜਿਹੜਾ ਏਪੀ ਜੱਲਾ, ਚਾਰ ਗੁੰਡੇ ਹੋਰ ਨੇ, ਰਾਤ ਰਾਤ ਨੂੰ ਸਿਵਲ ਵਰਦੀ ਚ ਪਹਿਲਾਂ ਆਉਂਦੇ ਨੇ ਇਹ।
ਸਾਡੇ ਪਿੰਡੋਂ ਗ੍ਰਾਂਟ ਗਾਇਬ ਕਰਤੀ। ਹਾਂਜੀ। ਹਾਂਜੀ।
ਤੇ ਪ- ਫਿਰ ਇਹ ਮੰਗਾਉਂਦੇ ਨੇ ਪੁਲਿਸ।
ਅੱਛਾ ਜੀ।
ਚੱਲ ਜਦ ਨੂੰ ਤਾਂ ਅਸੀਂ ਉਰੇ ਪਰੇ ਹੋ ਜਾਂਦੇ ਹਾਂ। ਅਸੀਂ ਹੁਣ ਇਹਨਾਂ ਨੂੰ ਚੈਲੰਜ ਕਰਤਾ ਵੀ ਜਿਹੜਾ ਸਾਡੀ ਗੱਡੀ ਸਿਵਲ ਵਰਦੀ ਅਸੀਂ ਫੜ ਲਿਆ ਸੀ, ਉਹਦੀਆਂ ਲੱਤਾਂ ਦੇਣੀਆਂ ਨੇ ਤੋੜ।
ਸੱਦ ਲਾ ਫੋਨ ਕਰਕੇ।
ਬਿਲਕੁਲ ਜੀ।
ਹਾਂ।
ਓਕੇ, ਨਹੀਂ ਇਹ ਜਿਵੇਂ ਬਾਈ ਆਪਣੇ ਤਿੰਨ ਫੁੱਟ ਤੱਕ ਮਨਜ਼ੂਰੀ ਮਿਲਦੀ ਆ ਆਪਾਂ ਨੂੰ, ਕੀ ਹਿਸਾਬ ਕਿਤਾਬ ਆ?
ਬਾਈ ਮਨਜ਼ੂਰੀ ਵਾਲੇ ਤੇ ਵੀ ਕਹਿੰਦਾ ਪੈਸੇ ਦਿਓ, ਕਹਿੰਦਾ ਨਹੀਂ ਤੁਹਾਡੀ ਮਾਂ ਚੋਦੂ, ਐਂ ਕਹਿੰਦਾ ਭੈਣ ਦਾ ਖਸਮ।
ਅੱਛਾ, ਜੇ ਮਨਜ਼ੂਰੀ ਆਪਣੇ ਕੋਲ ਹੈਗੀ ਆ ਫਿਰ ਤਾਂ ਇਹਦਾ ਕੋਈ ਹੱਕ ਹੀ ਨਹੀਂ ਬਣਦਾ ਪੈਸਿਆਂ ਦਾ।
ਸਾਡੇ ਕੋਲ ਸਾਰਾ ਕੁਛ ਆ, ਮਨਜ਼ੂਰੀ ਤੇ ਹੀ ਮੇਰੀਆਂ ਗੱਡੀਆਂ ਫੜਾਈਆਂ ਨੇ ਨੇ।
ਅੱਛਾ।
ਹਾਂ।
ਇਹ ਮੈਂ ਕਹਿੰਦਾ ਦੋਰਾਹੇ ਥਾਣੇ 'ਚ ਫੜੀਆਂ ਸੀ ਤੁਹਾਡੀਆਂ ਹਨਾ ਜੀ ਸ਼ਾਇਦ?
ਹਾਂਜੀ, ਦੋਰਾਹੇ ਥਾਣੇ 'ਚ।
ਉਦੋਂ ਐਸਐਚਓ ਇੱਥੇ ਸ਼ਾਇਦ ਵਿਜੇ ਸੀਗਾ ਜੀ।
ਵਿਜੇ, ਵਿਜੇ।
Okay okay.
ਹੁਣ ਕਹਿੰਦਾ ਕਹਿੰਦਾ ਵਿਜੇ ਖਾ ਗਿਆ ਪੈਸੇ।
ਅੱਛਾ।
ਵਿਜਾ ਕਹਿੰਦਾ ਮੈਂ ਕਿਵੇਂ ਖਾ ਗਿਆ ਪੈਸੇ, ਕਹਿੰਦਾ ਚੜ ਗੁਰਦੁਆਰੇ ਵਿਜੇ ਕਹਿੰਦਾ ਤੂੰ।
ਹਾਂ ਠੀਕ ਆ, ਸਹੀ ਗੱਲ ਆ।
ਹਾਂ।
ਨਹੀਂ ਕੋਈ ਨਾ, ਤੁਸੀਂ ਮੇਰਾ ਰੱਖੋ ਨੰਬਰ ਬਾਈ ਜੀ, ਚੰਗਾ ਰਹੋ ਆਪਣੇ ਕੰਟੈਕਟ, ਕੋਈ ਗੱਲ ਨਹੀਂ, ਆਪਾਂ ਉੱਪਰ ਤੱਕ ਜੁੜੇ ਹੋਏ ਆ, ਇਹੋ ਜਿਹੀ ਗੱਲ ਨਹੀਂ।
ਉਹ ਕੋਈ ਗੱਲ ਨਹੀਂ ਜੀ।
ਤੁਸੀਂ ਦੇਖਿਓ ਇਹਦਾ ਹਾਲ, ਪਾਰਟੀ ਆਪੇ ਕਰੂ।
ਹਾਂ, ਅਸੀਂ ਤਾਂ ਬਾਈ ਤੈਨੂੰ ਸੱਚੀ ਗੱਲ ਦੱਸਾਂ, ਅਸੀਂ ਘੱਟੋ ਘੱਟ ਦਸ ਹਜ਼ਾਰ ਬੰਦਾ, ਅਸੀਂ ਤਾਂ ਮੋਟਰਸਾਈਕਲਾਂ ਤੇ ਗੱਡੀਆਂ ਤੇ ਆ ਜਿਹੜਾ ਆਪਣਾ ਹਲਕਾ ਪੈਂਦਾ ਨਾ ਸਾਡੇ ਪਿੰਡ ਤੋਂ ਸ਼ੁਰੂ ਆ ਫਤਿਹਗੜ੍ਹ ਹਲਕਾ, ਇਹਦਾ ਸਾਰੇ ਹਲਕੇ 'ਚ ਅਸੀਂ ਇਹਦਾ ਜਲੂਸ ਕੱਢਣਾ ਪਿੰਡਾਂ 'ਚ ਬੋਲ ਬੋਲ ਕੇ।
ਹਾਂ ਜੀ ਹਾਂ। ਹਾਂਜੀ। ਹਾਂਜੀ। ਹਮ, ਹੈਗੀਆਂ ਨੇ ਕਮੀਆਂ ਜੀ, ਅਸੀਂ ਮੰਨਦੇ ਹਾਂ ਚੀਜ਼, ਕੋਈ ਸ਼ੱਕ ਨਹੀਂ, ਹੈਗੀਆਂ ਨੇ ਕਮੀਆਂ।
ਹਾਂ, ਅਸੀਂ ਅਸੀਂ ਹੁਣ ਇਸੇ ਗੱਲ ਤੇ ਅਸੀਂ ਕੰਮ ਤੇ ਨਾ ਖੜਾ, ਸੁਣ ਲਾ ਮੇਰੀ ਗੱਲ।
ਹਾਂਜੀ ਹਾਂਜੀ।
ਅਸੀਂ ਹੁਣ ਇਸੇ ਕੰਮ ਤੇ ਆ, ਹੁਣ ਇਹਦਾ ਅਸੀਂ ਜਲੂਸ ਹੀ ਕੱਢਣਾ ਫਤਿਹਗੜ੍ਹ ਹਲਕੇ ਚੋਂ, ਇਹਦੀ ਅਸੀਂ ਬੱਸ ਕਰਾ ਦਾਂਗੇ ਹੁਣ।
ਇਹ ਤਾਂ ਕੋਈ ਗੱਲ ਨਹੀਂ ਨਾ, ਹੋਊ ਜੀ, ਹੋਊ ਮਾੜੀ ਨਾ, ਕੋਈ ਇਹੋ ਜਿਹੀ ਗੱਲ ਨਾ ਕਰੋ ਤੁਸੀਂ।
ਭਗਵੰਤ ਮਾਨ ਦੇ ਅਸੀਂ ਦਰਵਾਜ਼ਿਆਂ ਤੱਕ ਜਾ ਜਾ ਹੰਭ ਗਏ, ਉਹਨੇ ਵੀ ਸਾਡੀ ਇੱਕ ਗੱਲ ਨਹੀਂ ਸੁਣੀ। ਅਸੀਂ ਘੱਟੋ ਘੱਟ ਹਜ਼ਾਰ ਲੈਟਰ ਦੇਤਾ।
ਹਾਂ ਜੀ। ਅੱਛਾ ਜੀ।
ਹਾਂਜੀ, ਇੱਕ ਵੀ ਗੱਲ ਨਹੀਂ ਸੁਣੀ ਉਹਨੇ ਸਾਡੀ।
ਨਹੀਂ ਇਹਦੇ ਬਾਰੇ ਦਿੱਤਾ ਸੀ ਤੁਸੀਂ ਇਦਾਂ ਵੀ ਪੈਸੇ ਲੈਣੇ ਸਾਤੋਂ ਇਹਨੇ?